ਚੱਲ ਠੀਕ ਆ, ਇੱਥੋਂ ਰੁਕਣੀ ਆ।
ਆਹੋ।
ਇੱਥੋਂ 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 ਚਿੱਟੇ ਤੇ ਲਾ ਲਈ।
ਪੂਰੇ ਜੇ ਖੰਭ ਤੇ ਇੱਥੇ ਲਾ ਦੇ, ਲਾ ਦੇ।
ਇਹ ਪੱਲੇ ਤੇ ਮੰਨਦਾ।
ਠੀਕ ਹੈ।
ਆਹ ਵੀਰ ਜੀ, ਗਿੰਨੀ ਵੀਰ ਤੇ ਹੈਪੀ ਵੀਰ ਦੇ ਕਬੂਤਰ ਜੇ ਗੰਡੀ ਵੈਣ ਤੋਂ ਮੋਹਰਾਂ ਲੱਗ ਗਈਆਂ ਤੇ ਪਿੰਜਰੇ 'ਚ ਪਾਤੇ ਆਪਾਂ, ਛੇ ਪੂਰੇ ਡਾ ਦਾਂਗੇ।
ਜੀ ਇਹ ਪ੍ਰਦੀਪ ਵੀਰ ਦੀ ਛੱਤ ਤੇ ਆਏ ਗੰਡੀ ਵਿੰਡ ਹੈਪੀ ਵੱਲੋਂ ਆਏ ਮੁਨਸਫ ਅਸੀਂ। ਆ ਵੀਰ ਦੇ ਕਬੂਤਰ ਹੈਗੇ ਜੇ ਸੱਤ, ਕਰ ਲਓ ਚੈੱਕ।
ਦਵਿੰਦਰ ਸਿੰਘ ਦੇ ਆ ਕਬੂਤਰ ਜੇ ਸੱਤ, ਇਹ ਲੱਗੇ ਡਾਉਣ ਆਪਾਂ ਪੂਰੇ ਸੱਤ ਵਜੇ ਡਾਉਣੇ।
ਆਹ ਵੀਰ ਜੀ, ਗੰਡੀ ਵੈਣ ਤੋਂ ਹੈਪੀ ਵੀਰ ਦੇ ਕਬੂਤਰ ਉੱਡ ਗਏ ਜੀ।
ਪਿੰਡ ਲਈਆਂ ਦਇਆ ਵੀਰ ਦੇ ਕਬੂਤਰ ਆ ਵੇਖੋ, ਵੀਰ ਹੋਣਾ ਕੱਢਤੇ ਬਾਹਰ। ਪਿੰਡ ਲਈਆਂ ਦਇਆ ਵੀਰ, ਕੱਢ ਦੋ ਵੀਰ ਜੀ ਬਾਹਰ ਜਿੱਦਾਂ। ਪੂਰੇ ਹੋ ਗਏ।
ਹਾਂ, ਜੋ ਸੱਤ ਜੋ।
ਹਾਂ, ਟਾਈਮ ਹੈ ਹੋ ਗਿਆ ਕਿ ਨਹੀਂ ਜੀ?
ਹੋ ਗਿਆ।
ਹੋ ਗਿਆ, ਡਾ ਦੋ।
ਰਾਜ ਦਾ ਲੈ ਕੇ ਨਾਂ ਤੇ ਯਾਰਾ।
ਉੱਡ ਜਾਂਦੇ ਆਪੇ ਦੇ। ਉਹ ਵੀ ਦੱਸ ਦੇਣਾ ਵੀ ਉੱਧਰ ਉੱਡ ਗਏ।
ਆ ਵੀਰ ਜੀ, ਪੰਜਵਾੜ ਪਿੰਡ, ਪਿੰਡ ਪੰਜਵਾੜ, ਹੈਪੀ ਵੀਰ ਦੇ ਕਬੂਤਰ ਉੱਡ ਗਏ ਉਹ ਸੱਤ, ਚੈੱਕ ਕਰ ਲਓ ਵੀਰ ਜੀ, ਮੌਸਮ ਬਘਿਆੜੀ ਤੋਂ।
ਬਣਾ ਲਾ ਮੈਂ
ਬਸ ਬਣਾਈ ਜਾਣੀਆਂ ਵੀਡੀਓ, ਇੱਕ ਨਾ ਉੱਡ ਗਏ ਨੇ।
ਹੋ ਗਏ ਤਾਂ ਵੱਧ ਗਏ।
ਆ ਵੀਰ ਜੀ, ਪ੍ਰਦੀਪ ਵੀਰ ਦੀ ਛੱਤ ਤੋਂ ਉਡਾਤੇ ਹੋਏ ਆ ਜੀ ਕਬੂਤਰ।
ਪਿੰਡ ਵੀ ਬੋਲਿਆ ਕਰਨਾ।
ਉਹ ਚੱਕਰ ਕੋਈ ਨਹੀਂ।
ਗੁਰਵਿੰਦਰ ਸਿੰਘ ਵੀਰ ਜੀ ਝਬਾਲ ਤੋਂ, ਇਹਨਾਂ ਦੀ ਵੀਰ ਛੱਤ ਤੋਂ ਕਬੂਤਰ ਉੱਡ ਗਏ ਆ।